ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਅਕਸਰ ਐਕਸ਼ਨ ਦੇ ਵਿੱਚ ਧੜਾ ਧੜ ਜਾਣੇ ਜਾਂਦੇ ਆ ਪੰਜਾਬ ਦੇ ਅੰਦਰ, ਕਿ ਪੰਜਾਬ ਦੇ ਮੁੱਖ ਮੰਤਰੀ ਆਪਣੇ ਹੀ ਵਿਧਾਇਕਾਂ ਔਰ ਆਪਣੀ ਪੁਲਿਸ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਐਕਸ਼ਨ ਕਰ ਰਹੇ ਨੇ। ਪਰ ਇੱਕ ਅੱਜ ਹੋਰ ਐਕਸ਼ਨ ਦੀ ਵੀਡੀਓ ਤੁਹਾਡੇ ਸਾਹਮਣੇ ਦਿਖਾਵਾਂਗੇ, ਜਿਹੜੇ ਕਿ ਨਵੀਂ ਵੀਡੀਓ ਆ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਐਕਸ਼ਨ ਦੀ। ਔਰ ਦੂਜੇ ਪਾਸੇ ਮਾਮਲਾ ਕੀ ਉੱਠਿਆ, ਕਰਨਲ ਬਾਠ ਦੀ ਪਤਨੀ ਔਰ ਦੂਜੇ ਪਾਸੇ ਨਰਿੰਦਰਦੀਪ ਸਿੰਘ, ਜਿਹੜਾ ਇੱਕ ਬਠਿੰਡੇ ਦੇ ਵਿੱਚ ਸੀਆਈਏ ਸਟਾਫ ਨੇ ਕਰੰਟ ਲਾ ਕੇ ਮਾਰ ਦਿੱਤਾ ਹੈ। ਔਰ ਉਸ ਤੋਂ ਪਹਿਲਾਂ ਦਾ ਇੱਕ ਵੀਡੀਓ ਜਾਰੀ ਹੁੰਦਾ, ਉਸ ਤੋਂ ਬਾਅਦ ਉਹ ਸ਼ਾਇਦ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਤੱਕ ਪਹੁੰਚਦੀ ਹੈ, ਤਾਂ ਇਸ ਕਰਕੇ ਵੱਡੇ ਪੱਧਰ ਦੇ ਉੱਤੇ ਐਸਐਸਪੀ ਪਟਿਆਲਾ, ਯਾਨੀ ਕਿ ਜਿਹੜੇ ਡੀਆਈਜੀ ਬਣ ਚੁੱਕੇ ਨਾਨਕ ਸਿੰਘ, ਜਿਹੜੇ ਕਿ ਕਰਨਲ ਬਾਠ ਦੇ ਕੇਸ ਦੇ ਵਿੱਚ ਉਹਨਾਂ ਚਾਰ ਐਸਐਚਓ ਦੀ ਮਦਦ ਕੀਤੀ, ਜਿਨ੍ਹਾਂ ਨੂੰ ਅੱਜ ਤੱਕ ਕਰਨਲ ਦੀ ਬਾਠ ਦੀ ਪਤਨੀ ਕਹਿੰਦੀ ਰਹੀ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਔਰ ਨਾਲ ਹੀ ਨਾਲ ਐਸਐਸਪੀ ਨਾਨਕ ਸਿੰਘ ਨੂੰ ਵੀ ਮਿਲਣੀ ਚਾਹੀਦੀ ਹੈ। ਔਰ ਦੂਜੇ ਪਾਸੇ ਸੀਆਈਏ ਸਟਾਫ ਦੇ ਅੰਦਰ ਇੱਕ ਨਰਿੰਦਰਦੀਪ ਨਾਮ ਦਾ ਸ਼ਖਸ, ਜਿਹਨੂੰ ਕਰੰਟ ਲਾ ਕੇ ਸੀਆਈਏ ਸਟਾਫ ਦੁਆਰਾ ਮਾਰਿਆ ਜਾਂਦਾ, ਤਾਂ ਫੇਰ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਖਬਰ ਫੈਲਦੀ ਹੈ ਕਿ ਨਰਿੰਦਰਦੀਪ ਨੂੰ ਵੀ ਇਨਸਾਫ ਨਹੀਂ ਮਿਲ ਰਿਹਾ ਔਰ ਦੂਜੇ ਪਾਸੇ ਕਰਨਲ ਬਾਠ ਦੀ ਪਤਨੀ ਨੂੰ ਇਨਸਾਫ ਮਿਲ ਰਿਹਾ, ਔਰ ਤੀਜੇ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋ ਜਾਂਦਾ, ਦਿਨ ਦਿਹਾੜੇ ਹੋ ਜਾਂਦਾ, ਤਾਂ ਫੇਰ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਹਾਹਾਕਾਰ ਮਚਦੀ ਹੈ ਕਿ ਇਨਸਾਫ ਨਾਂ ਦੀ ਪੁਲਿਸ ਮਹਿਕਮੇ ਦੇ ਵਿੱਚ ਤੇ ਸਰਕਾਰ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਐਸਐਸਪੀ ਬਠਿੰਡਾ ਔਰ ਦੂਜੇ ਪਾਸੇ ਐਸਐਸਪੀ ਨਾਨਕ ਸਿੰਘ, ਜਿਹੜੇ ਕਿ ਅੱਜ ਡੀਆਈਜੀ ਬਣ ਚੁੱਕੇ ਨੇ, ਉਹਨਾਂ ਦੇ ਉੱਤੇ ਕੀ ਐਕਸ਼ਨ ਲਿਆ, ਔਰ ਔਰ ਕਰਨਲ ਬਾਠ ਦੀ ਪਤਨੀ ਔਰ ਨਰਿੰਦਰਦੀਪ ਦੀ ਪਤਨੀ ਨੂੰ, ਜਿਹੜਾ ਕਿ ਅੱਜ ਕੱਲ ਤੁਹਾਨੂੰ ਵੀ ਪਤਾ ਕਿ ਟ੍ਰੈਂਡ ਦੇ ਵਿੱਚ ਮੁੱਦਾ ਚੱਲ ਰਿਹਾ, ਤਾਂ ਇੱਕ ਵੀਡੀਓ ਜਾਰੀ ਹੁੰਦੀ ਹੈ ਜਿਹੜੀ ਮੁੱਖ ਮੰਤਰੀ ਨੂੰ ਵੀ ਹਿਲਾ ਕੇ ਰੱਖ ਦੇਣ ਵਾਲੀ ਆ, ਕਿਉਂਕਿ ਉਹ ਵੀਡੀਓ ਸ਼ਾਇਦ ਉਹਨਾਂ ਤੱਕ ਪਹੁੰਚੀ ਹੈ। ਪੰਜਾਬ ਦੇ ਮੁੱਖ ਮੰਤਰੀ ਅਕਸਰ ਤੁਸੀਂ ਵੇਖਿਆ ਕਿ ਧੜਾ ਧੜ ਪੰਜਾਬ ਦੇ ਅੰਦਰ ਐਕਸ਼ਨ ਲੈ ਰਹੇ ਨੇ। ਐਡੇ ਐਕਸ਼ਨ ਮੋਡ ਦੇ ਵਿੱਚ ਕਿਉਂ ਆਈ ਹੈ ਸਰਕਾਰ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਸਮਾਂ ਉਹਨੂੰ ਜਿੱਤਣ ਦੇ ਲਈ ਭਗਵੰਤ ਮਾਨ ਸਰਕਾਰ ਹਰ ਹੱਦ ਪਾਰ ਕਰ ਸਕਦੀ ਆ, ਯਾਨੀ ਪੰਜਾਬ ਦੇ ਕਹੇ ਹੋਏ ਲੋਕਾਂ ਦੇ ਮੁੱਦਿਆਂ ਦੇ ਉੱਤੇ ਅੱਜ ਕੱਲ ਪੰਜਾਬ ਦੇ ਮੁੱਖ ਮੰਤਰੀ ਸ਼ਾਇਦ ਕੰਮ ਕਰਨ ਲੱਗੇ ਨੇ। ਤਾਂ ਪਹਿਲਾਂ ਇੱਕ ਖਬਰ ਸੁਣਾਉਣੇ ਆ ਤੁਹਾਨੂੰ, ਜਿਹੜੀ ਉਹ ਵੀਡੀਓ ਜਾਰੀ ਹੁੰਦੀ ਹੈ ਜਿਹੜੀ ਮੁੱਖ ਮੰਤਰੀ ਨੂੰ ਵੀ ਹਿਲਾ ਦੇਣ ਵਾਲੀ ਹੈ, ਸੁਣੋ।
ਕਿਉਂਕਿ ਸਮੇਂ ਦੀ ਸੀਮਤ ਆਈ ਆ, ਮੀਟਿੰਗ ਆ ਇਹ। ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ, ਉਹ ਪੜ੍ਹ ਕੇ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਆ, ਇਸ ਤਰ੍ਹਾਂ ਲੱਗਦਾ ਜਿਵੇਂ ਪਾਗਲਖਾਨੇ ਚੋਂ ਕੱਢ ਕੇ ਸੀਆਈਏ ਸਟਾਫ ਬਠਿੰਡੇ 'ਚ ਭਰਤੀ ਕੀਤੀ, ਜਿਨ੍ਹਾਂ ਦੇ ਵਿੱਚ ਕੋਈ ਬੰਦਿਆਂ ਵਾਲਾ ਕੋਈ ਗੁਣ, ਕੋਈ ਕਣ ਹੈ ਹੀ ਨਹੀਂ ਸੀ। ਖੋਪੜੀ ਤੋਂ ਲੈ ਕੇ ਕੰਨਾਂ ਤੱਕ, ਗੱਲਾਂ ਤੱਕ, ਕੂਹਣੀਆਂ ਤੱਕ, ਗੁਪਤ ਅੰਗਾਂ ਤੇ ਕੋਈ ਇਹੋ ਜਿਹੀ ਜਗ੍ਹਾ ਨਹੀਂ ਛੱਡੀ ਜਿੱਥੇ ਉਹਨਾਂ ਨੇ ਬਿਜਲੀ ਲਾ ਲਾ ਕੇ ਉਹ ਸਾਡੇ ਵੀਰ ਨੂੰ ਤੜਫਾ ਤੜਫਾ ਕੇ ਨਹੀਂ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਕਿ ਜਿਹੜੇ ਲੋਕ ਸੰਘਰਸ਼ ਕਰਦੇ ਕਿ ਜਗ੍ਹਾ ਨਹੀਂ ਵੇਂਹਦੇ, ਵਜ੍ਹਾ ਨਹੀਂ ਵੇਂਹਦੇਗੇ, ਇਹ ਧਰਨੇ ਲਾ ਕੇ ਬੈਠ ਜਾਂਦੇ ਆ। ਨਰਿੰਦਰਦੀਪ ਦਾ ਪਰਿਵਾਰ ਤਾਂ ਕੋਈ ਧਰਨੇ ਨਹੀਂ ਲਾ ਰਿਹਾ ਸੀ, ਉਹ ਤਾਂ ਆਪਣੀ ਚੈਨ ਦੀ ਜ਼ਿੰਦਗੀ ਜੀ ਰਹੇ ਸੀ, ਆਪਣਾ ਕੰਮ ਧੰਦਾ ਕਰਕੇ ਰੋਜੀ ਰੋਟੀ ਕਮਾ ਰਹੇ ਸੀ, ਇੱਕ ਕਾਬਲ ਅਧਿਆਪਕ ਸੀ। ਔਰ ਸੜਕ ਤੇ ਜਾਂਦਿਆਂ ਕਿ ਫਿਰੋਜ਼ਪੁਰ ਨੂੰ ਜਾ ਰਿਹਾ, ਰਸਤੇ 'ਚ ਰੋਕ ਕੇ ਜਿਸ ਤਰ੍ਹਾਂ ਪੁਲਿਸ ਨੇ ਕੋਹ ਕੋਹ ਕੇ ਮਾਰਿਆ, ਤੋਂ ਗੱਲ ਸਾਫ਼ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਨੂੰ ਕਿਸੇ ਵੇਲੇ ਵੀ ਬਿਨਾਂ ਵਜ੍ਹਾ ਪੰਜਾਬ ਦੀ ਪੁਲਿਸ ਕੋਹ ਕੋਹ ਕੇ ਮਾਰ ਸਕਦੀ ਆ ਔਰ ਪੁਲਿਸ ਦੇ ਕੋਲੇ ਕਹਿਣ ਨੂੰ ਕੁਝ ਨਹੀਂ। ਆਉਣ ਵਾਲੇ ਦਿਨਾਂ ਜਦੋਂ ਆਪਾਂ ਬੋਲਾਂਗੇ, ਅਸੀਂ ਪਹਿਲਾਂ ਬਹੁਤ ਸਾਰੇ ਦੇਖਿਆ, ਬਹੁਤ ਸਾਰੇ ਸੰਘਰਸ਼ਾਂ 'ਚ ਫਰੀਦਕੋਟ ਜਸਪਾਲ ਨਾਮ ਦਾ ਲੜਕਾ ਪੁਲਿਸ ਦੀ ਹਿਰਾਸਤ 'ਚ ਮਾਰ ਦਿੱਤਾ ਗਿਆ।
ਤਾਂ ਸੁਣ ਲਿਆ ਤੁਸੀਂ, ਜਿਵੇਂ ਕਿ ਨਰਿੰਦਰਦੀਪ ਇੱਕ ਅਧਿਆਪਕ ਸੀਗਾ, ਤਾਂ ਫਿਰੋਜ਼ਪੁਰ ਦੀ ਸੜਕ ਤੇ ਉਹ ਜਾ ਰਿਹਾ ਸੀ ਔਰ ਬਠਿੰਡੇ ਦੇ ਸੀਆਈ ਸਟਾਫ ਨੇ ਬਿਨਾਂ ਵਜ੍ਹਾ ਤੋਂ ਕਹਿੰਦੇ ਕਰੰਟ ਲਾ ਕੇ, ਉਹ ਤੁਹਾਨੂੰ ਸੁਣੀ ਗਿਆ ਕਿ ਕਰੰਟ ਕਿੱਥੇ ਕਿੱਥੇ ਲਾ ਦਿੱਤਾ ਹੈ। ਯਾਨੀ ਉਸ ਦੀ ਇਸ ਤਰ੍ਹਾਂ ਦੀ ਮੌਤ ਹੋਈ ਹੈ ਕਿ ਦਰਦਨਾਕ ਹੋਈ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਤੱਕ ਉਹ ਗੱਲ ਪਹੁੰਚਦੀ ਹੈ। ਬਹੁਤ ਸਾਰੇ ਚੈਨਲਾਂ ਦੇ ਉੱਤੇ ਤੁਸੀਂ ਵੀ ਇਹ ਵੀਡੀਓ ਸੁਣ ਚੁੱਕੇ ਹੋਵੋਗੇ ਕਿ ਨਰਿੰਦਰਦੀਪ ਨਾਮ ਦਾ ਇੱਕ ਅਧਿਆਪਕ ਮਾਰਿਆ ਗਿਆ, ਬਠਿੰਡੇ ਦੀ ਸੀਆਈ ਸਟਾਫ ਨੇ ਮਾਰਿਆ ਗਿਆ। ਤਾਂ ਸਵਾਲ ਫਿਰ ਐਸਐਸਪੀ ਬਠਿੰਡਾ ਔਰ ਦੂਜੇ ਪਾਸੇ ਕਰਨਲ ਬਾਠ ਦੀ ਪਤਨੀ, ਜਿਹੜੀ ਕਿ ਕਰਨਲ ਦੇ ਆਪਦੇ ਬੇਟੇ ਨੂੰ ਲੈ ਕੇ ਤੇ ਕਰਨਲ ਨੂੰ ਲੈ ਕੇ ਯਾਨੀ ਵੱਡੇ ਪੱਧਰ ਦੇ ਉੱਤੇ ਉਹਨੇ ਇੱਕ ਬਹੁਤ ਵੱਡਾ ਸੰਘਰਸ਼ ਕੀਤਾ। ਪਟਿਆਲੇ ਦੇ ਵਿੱਚ ਐਸਐਸਪੀ ਨਾਨਕ ਸਿੰਘ ਦੇ ਵਿਰੁੱਧ ਇੱਕ ਬਹੁਤ ਵੱਡਾ ਧਰਨਾ ਪ੍ਰਦਰਸ਼ਨ ਚਲਾ ਦਿੱਤਾ, ਜਿਹਦੇ ਵਿੱਚ ਰਿਟਾਇਰ ਆਫੀਸਰ, ਪੰਜਾਬ ਦੀ ਉਹੀ ਮਿਲਟਰੀ, ਬਹੁਤ ਸਾਰੇ ਰੈਜੀਮੈਂਟ ਦੇ ਵਿੱਚੋਂ ਵੀ ਕਈ ਆਫੀਸਰ ਯਾਨੀ ਸਰਵਿਸਮੈਨ ਵੀ ਸਾਹਮਣੇ ਆ ਗਏ ਸੀ। ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਮੀਟਿੰਗ ਕੀਤੀ, ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਨੂੰ ਭਰੋਸਾ ਦਿੱਤਾ, ਕਹਿੰਦੇ ਕਿ ਅਸੀਂ ਛੇ ਵਜੇ ਤੱਕ ਦਾ ਤੁਹਾਨੂੰ ਟਾਈਮ ਦਿੰਨੇ ਆ, ਉਸ ਤੋਂ ਬਾਅਦ ਛੇ ਵਜੇ ਤੁਹਾਨੂੰ ਸਾਡਾ ਮੈਸੇਜ ਜਾਣਾ ਕਿ ਭਾਈ ਕਰਨਲ ਬਾਠ ਦੇ ਦੋਸ਼ੀਆਂ ਦੇ ਉੱਤੇ ਵੀ ਐਕਸ਼ਨ ਹੋ ਗਿਆ। ਤੀਜੀ ਖਬਰ, ਸਭ ਤੋਂ ਵੱਡੀ ਖਬਰ, ਜਿਹੜੀ ਕਿ ਜਸਪ੍ਰੀਤ ਸਿੰਘ ਨੂੰ ਲੈ ਕੇ ਜਿਹੜਾ ਐਨਕਾਊਂਟਰ ਹੁੰਦਾ ਉਸੇ ਹੀ ਪੁਲਿਸ ਮੁਲਾਜ਼ਮਾਂ ਦੁਆਰਾ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸੀ, ਤਾਂ ਉੱਥੇ ਵੀ ਐਸਐਸਪੀ ਨਾਨਕ ਦੇ ਅਧੀਨ ਜਾਂਦੀ ਹੈ ਗੱਲ। ਤਾਂ ਪੰਜਾਬ ਦੇ ਮੁੱਖ ਮੰਤਰੀ ਬੰਨੀਓ ਬਹੁਤ ਵੱਡੇ ਵੱਡੇ ਐਕਸ਼ਨ ਲਏ ਜਾ ਰਹੇ ਆ ਪੰਜਾਬ ਦੇ ਅੰਦਰ, ਜਿਵੇਂ ਕਿ ਆਪਣੀ ਹੀ ਕਾਂਸਟੇਬਲ ਬੀਤੇ ਦਿਨੀ ਅਮਨਦੀਪ ਕੌਰ ਦੁਬਾਰਾ ਤੋਂ ਅਰੈਸਟ ਕੀਤੀ ਗਈ ਹੈ। ਇਹ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਸਲਾਹਨਾਯੋਗ ਗੱਲ ਕਹਿ ਸਕਦੇ ਹਾਂ। ਔਰ ਦੂਜੀ ਖਬਰ, ਸਭ ਤੋਂ ਵੱਡੀ ਖਬਰ, ਆਪਣੇ ਹੀ ਐਮਐਲਏ, ਆਪਣੇ ਹੀ ਵਿਧਾਇਕਾਂ ਨੂੰ ਵਿਜੀਲੈਂਸ ਦੇ ਦੁਆਰਾ ਗ੍ਰਿਫਤਾਰ ਕਰਵਾਇਆ ਜਾਂਦਾ ਤੇ ਫੇਰ ਵੀ ਪੰਜਾਬ ਦੇ ਅੰਦਰ ਕੋਈ ਸੰਤੁਸ਼ਟੀ ਨਹੀਂ ਹੁੰਦੀ। ਯਾਨੀ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਨਸ਼ਿਆਂ ਵਿਰੁੱਧ ਯੁੱਧ ਛੇੜ ਚੁੱਕਿਆ ਔਰ ਦੂਜੇ ਪਾਸੇ ਸਤਾਈ ਦੇ ਸਮੇਂ ਨੂੰ ਲੈ ਕੇ ਬਹੁਤ ਵੱਡੇ ਵੱਡੇ ਐਕਸ਼ਨ ਕਰਨ ਲੱਗ ਗਿਆ, ਔਰ ਜਿਹੜੇ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਸੀ ਉਹਨਾਂ ਨੂੰ ਚਾਹੀਦਾ ਕਿ ਸੇਮ ਜਿਹੜੇ ਐਸਐਸਪੀ ਉਸ ਜ਼ਿਲ੍ਹਿਆਂ ਦੇ ਪਾਏ ਜਾਂਦੇ ਆ, ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਕਾਰਵਾਈ ਕਰਨੀ ਬਣਦੀ ਹੈ। ਇਹ ਪੰਜਾਬ ਦੀ ਉਹ ਜਨਤਾ ਕਹਿ ਰਹੀ ਹੈ ਜਿਹੜੀ ਕਰਨਲ ਬਾਠ ਦੇ ਹੱਕ ਦੇ ਵਿੱਚ ਕਰੋੜਾਂ ਲੋਕ ਸੀ। ਔਰ ਦੂਜੇ ਪਾਸੇ ਨਰਿੰਦਰ ਦੀਪ ਨੂੰ ਮਾਰਿਆ ਜਾਂਦਾ, ਇੱਕ ਅਧਿਆਪਕ ਸੀ ਉਹ, ਜਿਹਨੇ ਨੌਂ ਨੰਬਰ ਲੈ ਕੇ ਆਈਲੈਟਸ ਦੇ ਯਾਨੀ ਕੋਰਸ ਕਰਵਾਉਂਦਾ ਸੀ, ਲੋਕਾਂ ਨੂੰ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦਾ ਕੰਮ ਕਰਦਾ ਸੀ। ਯਾਨੀ ਇੱਕ ਅਧਿਆਪਕ ਬੰਦਾ, ਇੱਕ ਗੁਰਸਿੱਖ ਬੰਦਾ, ਉਹਨੂੰ ਕਰੰਟ ਲਾ ਕੇ ਮਾਰਿਆ ਗਿਆ ਬਠਿੰਡੇ ਦੇ ਸੀਆਈਏ ਸਟਾਫ ਨੇ, ਉਹਦੇ ਅਧੀਨ ਆਉਂਦਾ ਹੈ। ਯਾਨੀ ਬਠਿੰਡੇ ਦੀ ਜਿਹੜੀ ਐਸਐਸਪੀ ਹੈ, ਉਹਨਾਂ ਨੂੰ ਵੀ ਪੁੱਛਗਿੱਛ ਨਹੀਂ ਕੀਤੀ, ਨਾ ਹੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ। ਔਰ ਜਿੰਨੇ ਕੁ ਅਫਸਰ ਇਹਨਾਂ ਨੂੰ ਲੱਗਦੇ ਨੇ ਕਿ ਸਾਡੀ ਨਜ਼ਰ ਦੇ ਵਿੱਚ ਯਾਨੀ ਇਹਨਾਂ ਨੂੰ ਅਸੀਂ ਡਿਸਮਿਸ ਕਰਨਾ ਤੇ ਜਾਂ ਫਿਰ ਅਸੀਂ ਆਪਣੇ ਵੱਡੇ ਲੀਡਰਾਂ ਦੇ ਉੱਤੇ ਕਾਰਵਾਈ ਕਰਨੀ ਹੈ, ਜਿਹੜੇ ਇਹਨਾਂ ਨੂੰ ਵਾਕਈ ਦੇ ਵਿੱਚ ਚੁੱਭਦੇ ਹੋਣੇ ਉਹਨਾਂ ਦੇ ਉੱਤੇ ਤਾਂ ਕਰਦੇ ਨੇ, ਪਰ ਜਿਹੜਾ ਨਾਨਕ ਸਿੰਘ ਐਸਐਸਪੀ, ਜਿਹੜੇ ਡੀਆਈਜੀ ਬਣ ਚੁੱਕੇ ਨੇ, ਬਕਾਇਦਾ ਉਲਟਾ ਉਹਨਾਂ ਦੀਆਂ ਪੋਸਟਾਂ ਵਧਾਈਆਂ ਜਾਂਦੀਆਂ ਨੇ। ਹੁਣ ਨਰਿੰਦਰਦੀਪ ਸਿੰਘ ਮਾਰਿਆ, ਉਸ ਦੀ ਪਤਨੀ ਇੱਕ ਬਿਲਕੁਲ ਆਮ ਜਿਹਾ ਪਰਿਵਾਰ ਹੈ, ਨਾ ਹੀ ਤਾਂ ਉਹਨਾਂ ਨੇ ਧਰਨਾ ਲਾਇਆ। ਮਾਨ ਸਾਹਿਬ ਕਹਿੰਦੇ ਸੀ ਇਹ ਧਰਨੇ ਲਾਉਂਦੇ ਆ ਲੋਕ, ਪ੍ਰਦਰਸ਼ਨ ਕਰਦੇ ਆ ਸਾਡੇ ਖਿਲਾਫ, ਪਰ ਇੱਕ ਆਮ ਜਿਹੇ ਪਰਿਵਾਰ ਦਾ ਇੱਕ ਨੌਜਵਾਨ ਯਾਨੀ ਉਹਦਾ ਪਤੀ ਮਾਰਿਆ ਗਿਆ। ਉਸ ਦੀ ਬਹੁਤ ਵੱਡੀ ਅਪੀਲ ਆਈ ਹੈ, ਕਿਉਂਕਿ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਈ ਹੈ, ਪੋਸਟਮਾਰਟਮ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਹੋਇਆ ਕਿ ਨਰਿੰਦਰਦੀਪ ਨੂੰ ਵਾਕਈ ਦੇ ਵਿੱਚ ਕਰੰਟ ਲਾ ਕੇ ਮਾਰਿਆ ਗਿਆ। ਤਾਂ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੇ ਬਣਾਇਆ ਸੀ, ਕਹਿੰਦੇ ਇਹਦਾ ਐਕਸੀਡੈਂਟ ਹੈ। ਤਾਂ ਹੁਣ ਪੰਜਾਬ ਦੇ ਅੰਦਰ ਇਹ ਗੱਲ ਨੰਗੀ ਹੋ ਚੁੱਕੀ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਜੇਕਰ ਵਾਕਈ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਸਮਾਂ ਜਿੱਤਣਾ, ਤਾਂ ਫਿਰ ਪੰਜਾਬ ਦੇ ਲੋਕਾਂ ਪ੍ਰਤੀ ਬਹੁਤ ਵੱਡੇ ਪੱਧਰ ਦੇ ਉੱਤੇ ਐਕਸ਼ਨ ਕਰਨਾ ਪੈਣਾ ਔਰ ਦੂਜੇ ਪਾਸੇ ਇਨਸਾਫ ਵੀ ਦੇਣਾ ਪੈਣਾ। ਔਰ ਨਾਲੇ ਨਾਲ ਹੀ ਨਾਲ ਪੰਜਾਬ ਦੇ ਕਈ ਸਾਰੇ ਹੋਰ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਕੰਮ ਕਰਨਾ ਹਲੇ ਬਾਕੀ ਪਿਆ ਸੀ, ਸਰਕਾਰ ਜਾਣ ਦਾ ਵਕਤ ਆ ਚੁੱਕਿਆ। ਯਾਨੀ ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬ ਦੇ ਵਿੱਚ ਬੇਅਦਬੀ ਦਾ ਮੁੱਦਾ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਮੁੱਦਾ ਹੈ, ਪ੍ਰਵਾਸ ਬਹੁਤ ਸਾਰਾ ਆਪਣੇ ਪੰਜਾਬ ਨੂੰ ਦੱਬ ਰਿਹਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਜਿੰਨੇ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।